ਇਹ ਉਹ ਥਾਂ ਹੈ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਦੇ ਘੋੜੇ ਨੇ ਪੌੜ ਮਾਰਿਆ ਤੇ ਧਰਤੀ ਵਿੱਚੋਂ ਜਿਹੜਾ ਪਾਣੀ ਨਿਕਲ ਗਿਆ। ਅੱਜ ਵੀ ਉਸੇ ਤਰ੍ਹਾਂ ਪਾਣੀ ਜਿਹੜਾ ਨਿਕਲ ਰਿਹਾ। ਉਹ ਸਾਹਮਣੇ ਦੇਖੋ, ਗੁਰੂ ਗੋਬਿੰਦ ਸਿੰਘ ਜੀ ਦੇ ਘੋੜੇ ਦੇ ਪੌੜ ਦਾ ਨਿਸ਼ਾਨ ਜਿਹੜਾ ਅੱਜ ਵੀ ਇੱਥੇ ਮੌਜੂਦ ਹੈ। ਇਹ ਹੈ ਉਹ ਗੁਰੂ ਘਰ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਦਾ ਵਿਆਹ ਹੋਇਆ ਸੀ ਮਾਤਾ ਜੀਤ ਕੌਰ ਜੀ ਦੇ ਨਾਲ। ਹਾਂਜੀ ਦੋਸਤੋ, ਇਹ guru ka lahore ਹੈ। ਇਸ ਥਾਂ ਦਾ ਜਿਹੜਾ ਨਾਮ ਗੁਰੂ ਗੋਬਿੰਦ ਸਿੰਘ ਜੀ ਨੇ ਆਪ ਰੱਖਿਆ ਸੀਗਾ ਤੇ ਇਸ ਥਾਂ ਤੇ ਹੀ ਗੁਰੂ ਗੋਬਿੰਦ ਸਿੰਘ ਜੀ ਦੇ ਮਾਤਾ ਜੀਤ ਕੌਰ ਜੀ ਦੇ ਨਾਲ ਜਿਹੜੇ ਲਾਵਾਂ ਫੇਰੇ ਹੋਏ ਸੀਗੇ। ਉੱਪਰੋਂ ਦਿਖਾਣਾ, ਉਹ ਥਾਂ ਦਿਖਾਵਾਂਗੇ ਜਿੱਥੇ ਜਿਹੜੇ ਲਾਵਾਂ ਫੇਰੇ ਹੋਏ ਸੀ ਗੁਰੂ ਗੋਬਿੰਦ ਸਿੰਘ ਜੀ ਦੇ, ਹਨਾ। ਤੇ ਉਸੇ ਤਰ੍ਹਾਂ ਜਿਹੜਾ ਅੱਜ ਵੀ ਸਿਹਰੇ ਦੇਖਣ ਨੂੰ ਅੰਦਰ ਮਿਲਦੇ ਨੇ ਤੇ ਗੁਰੂ ਗ੍ਰੰਥ ਸਾਹਿਬ ਜੀ ਉਸ ਥਾਂ ਤੇ ਜਿਹੜੇ ਬਿਰਾਜਮਾਨ ਨੇ। ਤੇ ਇੱਕ ਹੋਰ ਥਾਂ ਦਿਖਾਵਾਂਗੇ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਦੇ ਘੋੜੇ ਨੇ ਪੈਰ ਮਾਰਿਆ, ਪੌੜ ਮਾਰਿਆ ਤੇ ਅਚਾਨਕ ਧਰਤੀ ਵਿੱਚ ਜਿਹੜਾ ਖਾਰਾ ਪਾਣੀ ਨਿਕਲਿਆ ਆ। ਅੱਜ ਵੀ ਉਹ ਪਾਣੀ ਉਸੇ ਤਰ੍ਹਾਂ ਆ ਰਿਹਾ ਤੇ ਘੋੜੇ ਦੇ ਪੈਰ ਦੇ ਨਿਸ਼ਾਨ ਵੀ ਅੱਜ ਵੀ ਉਸੇ ਤਰ੍ਹਾਂ ਜਿਹੜੇ ਪਏ ਨੇਗੇ। ਤੇ ਦਿਖਾਵਾਂਗੇ ਤੁਹਾਨੂੰ ਉਹ ਦੂਜੇ ਪਾਸੇ ਜਿਹੜਾ ਗੁਰੂ ਘਰ ਹੈ, ਤੇ ਪਹਿਲਾਂ ਉਹ ਗੁਰੂ ਘਰ ਵੇਖ ਲਈਏ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਦਾ ਵਿਆਹ ਹੋਇਆ ਸੀ ਮਾਤਾ ਜੀਤ ਕੌਰ ਜੀ ਦੇ ਨਾਲ। ਜਿਹੜਾ ਗੁਰੂ ਘਰ ਹੈ ਬਿਲਕੁਲ ਪਹਾੜੀਆਂ ਦੇ ਵਿੱਚ ਬਣਿਆ ਹੋਇਆ ਹੈ ਹਿਮਾਚਲ ਦੇ ਵਿੱਚ। ਜਦੋਂ ਆਪਾਂ ਪੰਜਾਬ ਟੱਪਦੇ ਹਾਂ ਤਾਂ ਸਿਰਫ ਸੱਤ ਅੱਠ ਕਿਲੋਮੀਟਰ ਦੀ ਦੂਰੀ ਤੇ ਹਿਮਾਚਲ ਦੇ ਅੰਦਰ ਐਂਟਰ ਹੁੰਦੇ ਹੀ ਜਿਹੜਾ ਇਹ ਗੁਰੂ ਘਰ ਬਣਿਆ ਹੋਇਆ guru ka lahore. ਗੁਰੂ ਗੋਬਿੰਦ ਸਿੰਘ ਜੀ ਨੇ ਖੁਦ ਜਿਹੜਾ ਇਹਦਾ ਨਾਮ ਰੱਖਿਆ ਸੀ guru ka lahore. ਤੇ ਦੋਸਤੋ, ਸਾਰੇ ਪਾਸੇ ਜਿਹੜਾ ਇੱਥੇ ਹੋਰ ਵੀ ਜਿਹੜੇ ਗੁਰੂ ਘਰ ਨੇ ਘੁੰਮਣ ਨੂੰ, ਗੁਰਦੁਆਰਾ ਨੜ ਸਾਹਿਬ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਦੇ ਪਹਾੜੀ ਰਾਜਾ ਨੇ ਹਮਲਾ ਕੀਤਾ ਸੀ ਤੇ ਉਸ ਥਾਂ ਤੇ ਉਹ ਪੱਥਰ ਪਿਆ ਅੱਜ ਵੀ ਜਿੱਥੇ ਮਤਲਬ ਗੋਲੀਆਂ ਵੱਜੀਆਂ ਹੋਈਆਂ ਨੇ। ਤੇ ਪਿੱਛੇ ਇੱਕ ਗੁਰੂ ਘਰ ਹੈ ਗੁਰਦੁਆਰਾ ਸੇਹਰਾ ਸਾਹਿਬ, ਜਿੱਥੇ ਗੁਰੂ ਗੋਬਿੰਦ ਸਿੰਘ ਜੀ ਦੀ ਸਿਹਰਾਬੰਦੀ ਦੀ ਰਸਮ ਹੋਈ ਸੀ। ਤੇ ਇਸ ਥਾਂ ਤੇ ਜਿਹੜੇ ਗੁਰੂ ਗੋਬਿੰਦ ਸਿੰਘ ਜੀ ਦੇ ਆ ਜਿਹੜੇ ਲਾਵਾਂ ਫੇਰੇ ਹੋਏ ਸੀਗੇ ਇਸ ਗੁਰੂ ਘਰ ਦੇ ਵਿੱਚ ਇਸ ਥਾਂ ਤੇ। ਤੇ ਆਜੋ ਅੰਦਰ ਚੱਲਦੇ ਹਾਂ, ਤੁਹਾਨੂੰ ਦਿਖਾਉਂਦੇ ਹਾਂ ਅੱਜ ਵੀ ਉਸੇ ਤਰ੍ਹਾਂ ਜਿਹੜੇ ਉਹ ਸਿਹਰੇ ਲੱਗੇ ਹੋਏ ਨੇ ਤੇ ਸਾਹਮਣੇ ਗੁਰੂ ਗ੍ਰੰਥ ਸਾਹਿਬ ਜੀ ਬਿਰਾਜਮਾਨ ਨੇ ਤੇ ਉਹ ਆਲੇ ਦੁਆਲੇ ਜਿਹੜੇ ਉਹ ਸਿਹਰੇ ਲੱਗੇ ਹੋਏ ਨੇ। ਉਸੇ ਤਰ੍ਹਾਂ ਜਿਹੜਾ ਆ ਸੇਹਰਾ ਸਾਹਿਬ ਗੁਰਦੁਆਰਾ ਉਹ ਪਿੱਛੇ ਹੈ। ਹਾਲਾਂਕਿ ਇੱਥੇ ਜਿਹੜਾ ਆਹ ਦੇਖੋ ਤੁਸੀਂ ਇੱਧਰ ਡੈਕੋਰੇਸ਼ਨ ਦੇਖੋਗੇ, ਬਿਲਕੁਲ ਸਿਹਰਿਆਂ ਦੀ ਤਰ੍ਹਾਂ ਕੀਤੀ ਗਈ ਹੈ, ਕਿਉਂਕਿ ਇਸ ਥਾਂ ਤੇ ਗੁਰੂ ਗੋਬਿੰਦ ਸਿੰਘ ਜੀ ਦਾ ਵਿਆਹ ਹੋਇਆ ਸੀਗਾ ਮਾਤਾ ਜੀਤ ਕੌਰ ਜੀ ਦੇ ਨਾਲ ਤੇ ਉਸੇ ਤਰ੍ਹਾਂ ਜਿਹੜਾ ਅੱਜ ਵੀ ਇਹ ਮੌਜੂਦ ਹੈ ਇਸ ਥਾਂ ਤੇ, ਹੈ ਨਾ। ਬਹੁਤ ਘੱਟ ਲੋਕਾਂ ਨੇ ਇਹ ਥਾਂ ਦੇਖੀ ਹੈ ਸਾਡੇ ਪੰਜਾਬ ਦੇ ਵਿੱਚੋਂ। ਫਤਿਹਗੜ੍ਹ, ਅਨੰਦਪੁਰ ਸਾਹਿਬ ਸਾਰੇ ਜਾਂਦੇ ਆ, ਸਾਰੇ ਜਗ੍ਹਾ ਤੇ ਜਾਣਾ ਵੀ ਚਾਹੀਦਾ, ਪਰ ਇਸ ਥਾਂ ਤੇ ਵੀ ਜ਼ਰੂਰ ਆਓ ਕਿਉਂਕਿ ਬਹੁਤ ਘੱਟ ਲੋਕਾਂ ਨੂੰ ਪਤਾ ਹੈ। ਅੱਜ ਨੌ ਪੋਹ ਹੈ, ਜਿਵੇਂ ਕਿ ਤੁਸੀਂ ਜਾਣਦੇ ਹੋ, ਮਾਛੀਵਾੜੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਨੇ ਅੱਜ ਦੀ ਰਾਤ ਗੁਜ਼ਾਰੀ ਸੀ। ਸਾਹਿਬਜ਼ਾਦੇ ਜਿਹੜੇ ਵੱਡੇ ਸ਼ਹੀਦ ਹੋ ਗਏ ਸੀ ਚਮਕੌਰ ਦੀ ਗੜ੍ਹੀ ਵਿੱਚ, ਚਾਲੀ ਸਿੰਘਾਂ ਦੀ ਫੌਜ ਦਸ ਲੱਖ ਨਾਲ ਜਿਹੜੀ ਲੜੀ ਸੀ ਤੇ ਸ਼ਹੀਦੀਆਂ ਪਾ ਗਏ ਸੀ। ਉਸ ਤੋਂ ਬਾਅਦ ਜਿਹੜੇ ਗੁਰੂ ਗੋਬਿੰਦ ਸਿੰਘ ਜੀ ਉੱਥੋਂ ਭਾਈ ਸੰਗਤ ਸਿੰਘ ਜੀ ਦੇ ਸਿਰ ਤੇ ਆ ਸਿਰ ਤੇ ਹੈ ਨਾ ਉਹ ਦਸਤਾਰ ਤੇ ਜਿਹੜੀ ਕਲਗੀ ਸਜਾ ਕੇ ਆਪਣੀ, ਤੇ ਉਦੋਂ ਬਾਅਦ ਉੱਥੋਂ ਚਲੇ ਗਏ ਸੀ ਤਾੜੀ ਮਾਰ ਕੇ ਵੀ ਆਹ ਚੱਲਿਆ ਹਿੰਦ ਦਾ ਪੀਰ, ਜੇ ਕੋਈ ਫੜ ਸਕਦਾ ਤਾਂ ਫੜ ਲਓ। ਉਸ ਤੋਂ ਬਾਅਦ ਦੋਸਤੋ ਮਾਛੀਵਾੜੇ ਵਿੱਚ ਰਾਤ ਗੁਜ਼ਾਰੀ ਸੀ ਤੇ ਛੱਬੀ, ਸਤਾਈ, ਅਠਾਈ ਤਰੀਕ ਜਿਹੜੀ ਛੋਟੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਨ ਨੇ। ਤੇ ਆਲੇ ਦੁਆਲੇ ਤੁਸੀਂ ਦੇਖੋ ਸਾਰੇ ਪਾਸੇ ਜਿਹੜੇ ਪਹਾੜ ਨੇ, ਪਹਾੜੀ ਪਹਾੜ ਨੇ ਤੇ ਬਹੁਤ ਸਾਰੇ ਤੁਹਾਨੂੰ ਇੱਥੇ ਬਾਂਦਰ ਵੀ ਦੇਖਣ ਨੂੰ ਮਿਲਣਗੇ।
ਕਿਉਂਕਿ ਜਿੰਨੇ ਵੀ ਪਹਾੜਾਂ ਦੇ ਬਾਂਦਰ ਨੇ ਸਾਰੇ ਇੱਥੇ ਆ ਕੇ ਬੈਠਦੇ ਆ, ਕਿਉਂਕਿ ਲੋਕ ਆਉਂਦੇ ਆ ਹਨਾ, ਇੱਥੇ ਕੁਛ ਨਾ ਕੁਛ ਜਿਹੜਾ ਪਾ ਕੇ ਜਾਂਦੇ ਹੈਗੇ। ਇੱਕ ਪਾਸੇ ਜਿਹੜਾ ਇੱਧਰ ਲੰਗਰ ਹਾਲ ਬਣਿਆ ਹੋਇਆ, ਰਹਿਣ ਵਾਸਤੇ ਕਮਰੇ ਹੀ ਬਣੇ ਹੋਏ ਨੇ, ਤੁਸੀਂ ਆ ਸਕਦੇ ਹੋ ਹਨਾ। ਤੇ ਉਹ ਗੁਰੂ ਘਰ ਦਿਖਾਉਂਦੇ ਆ ਤੁਹਾਨੂੰ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਦੇ ਘੋੜੇ ਨੇ ਪੌੜ ਮਾਰਿਆ ਤੇ ਧਰਤੀ ਵਿੱਚੋਂ ਜਿਹੜਾ ਪਾਣੀ ਨਿਕਲ ਗਿਆ, ਤੇ ਅੱਜ ਵੀ ਉਸੇ ਤਰ੍ਹਾਂ ਜਿਹੜਾ ਉਹ ਪਾਣੀ ਚੱਲ ਰਿਹਾ ਹੈਗਾ ਤੇ ਉਸੇ ਤਰ੍ਹਾਂ ਜਿਹੜਾ ਘੋੜੇ ਦੇ ਪੈਰ ਦਾ ਨਿਸ਼ਾਨ ਹੈ ਅੱਜ ਵੀ ਉਸੇ ਤਰ੍ਹਾਂ ਜਿਹੜਾ ਉੱਥੇ ਮੌਜੂਦ ਹੈ। ਤੇ ਆਜੋ ਦੋਸਤੋ, ਚੱਲਦੇ ਹਾਂ ਗੁਰਦੁਆਰਾ ਪੌੜ ਸਾਹਿਬ ਦੇ ਵੱਲ। ਉਹ ਜਿਹੜਾ ਤੁਸੀਂ ਸਾਹਮਣੇ ਗੁਰੂ ਘਰ ਵੇਖ ਰਹੇ ਹੋ, ਗੁਰਦੁਆਰਾ ਪੌੜ ਸਾਹਿਬ ਹੈ ਜੀ। ਇੱਥੋਂ ਥੋੜ੍ਹੀ ਦੂਰ ਗੁਰਦੁਆਰਾ ਸੇਹਰਾ ਸਾਹਿਬ ਹੈ, ਜਿੱਥੇ ਗੁਰੂ ਗੋਬਿੰਦ ਸਿੰਘ ਜੀ ਦੇ ਸਿਹਰੇ ਦੀ ਜਿਹੜੀ ਰਸਮ ਹੋਈ ਸੀ, ਤੇ ਥੋੜ੍ਹੀ ਦੂਰ ਗੁਰਦੁਆਰਾ ਨੜ ਸਾਹਿਬ ਹੈ, ਜਿੱਥੇ ਗੁਰੂ ਗੋਬਿੰਦ ਸਿੰਘ ਦੇ ਪਹਾੜੀ ਰਾਜੇ ਨੇ ਹਮਲਾ ਕੀਤਾ ਸੀ। ਤੇ ਆਹ ਦੇਖੋ ਗੁਰਦੁਆਰਾ ਪੌੜ ਸਾਹਿਬ, ਇਸ ਥਾਂ ਤੇ ਜਿਹੜਾ ਗੁਰੂ ਗੋਬਿੰਦ ਸਿੰਘ ਜੀ ਦੇ ਘੋੜੇ ਨੇ ਪੌੜ ਮਾਰਿਆ ਸੀਗਾ ਤੇ ਧਰਤੀ ਵਿੱਚੋਂ ਜਿਹੜਾ ਖਾਰੇ ਪਾਣੀ ਦਾ ਚਸ਼ਮਾ ਫੁੱਟਿਆ ਸੀ, ਤੇ ਅੱਜ ਵੀ ਉਸੇ ਤਰ੍ਹਾਂ ਜਿਹੜਾ ਪਾਣੀ ਧਰਤੀ ਚੋਂ ਆ ਰਿਹਾ ਹੈਗਾ ਤੇ ਉਸੇ ਤਰ੍ਹਾਂ ਜਿਹੜਾ ਪੌੜ ਗੁਰੂ ਗੋਬਿੰਦ ਸਿੰਘ ਜੀ ਦੇ ਘੋੜੇ ਦਾ ਅੱਜ ਵੀ ਇੱਥੇ ਮੌਜੂਦ ਹੈ। ਹਾਂਜੀ ਦੋਸਤੋ, ਤੇ ਆਜੋ ਦਿਖਾਉਂਦੇ ਹਾਂ ਤੁਹਾਨੂੰ ਉਹ ਸਥਾਨ ਜਿੱਥੇ ਗੁਰੂ ਗੋਬਿੰਦ ਸਿੰਘ ਦੇ ਘੋੜੇ ਦੇ ਪੈਰ ਦੇ ਜਿਹੜੇ ਨਿਸ਼ਾਨ ਨੇਗੇ, ਪੌੜ ਦੇ ਨਿਸ਼ਾਨ ਨੇ ਹਨਾ। ਤੇ ਆਹ ਜਿਹੜਾ ਇੱਥੇ ਪਹਿਲਾਂ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਕਰੋ, ਅੰਦਰ ਗੁਰੂ ਗ੍ਰੰਥ ਸਾਹਿਬ ਜੀ ਜਿਹੜੇ ਬਿਰਾਜਮਾਨ ਨੇਗੇ। ਵੀਡੀਓ ਸ਼ੇਅਰ ਦੋਸਤੋ ਜ਼ਰੂਰ ਕਰ ਦਿਓ ਹਨਾ, ਵਧੀਆ ਲੱਗੀ ਤਾਂ। ਇਹ ਉਹ ਥਾਂ ਹੈ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਦੇ ਘੋੜੇ ਨੇ ਪੌੜ ਮਾਰਿਆ ਤੇ ਧਰਤੀ ਵਿੱਚੋਂ ਜਿਹੜਾ ਪਾਣੀ ਨਿਕਲ ਗਿਆ, ਅੱਜ ਵੀ ਉਸੇ ਤਰ੍ਹਾਂ ਪਾਣੀ ਜਿਹੜਾ ਨਿਕਲ ਰਿਹਾ। ਉਹ ਸਾਹਮਣੇ ਦੇਖੋ ਗੁਰੂ ਗੋਬਿੰਦ ਸਿੰਘ ਜੀ ਦੇ ਘੋੜੇ ਦੇ ਪੌੜ ਦਾ ਨਿਸ਼ਾਨ ਜਿਹੜਾ ਅੱਜ ਵੀ ਇੱਥੇ ਮੌਜੂਦ ਹੈ। ਦੋਸਤੋ, ਵੀਡੀਓ ਵਧੀਆ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਕਦੇ ਇੱਧਰ ਆਏ ਹਿਮਾਚਲ ਤਾਂ ਦਰਸ਼ਨ ਜ਼ਰੂਰ ਕਰਕੇ ਜਾਇਓ। ਮਿਲਦੇ ਆ ਇੱਕ ਨਵੀਂ ਵੀਡੀਓ ਦੇ ਨਾਲ।